ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ, ਅੱਜ ਫੇਰ ਤੁਹਾਨੂੰ ਜਿਹੜੀ ਤਸਵੀਰਾਂ ਦਿਖਾ ਰਿਹਾ ਗੁਰਦਾਸ ਨੰਗਲ ਤੋਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ 27 ਤਰੀਕ ਨੂੰ ਜਿਹੜਾ ਆ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆ ਤੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜਿਹੜਾ ਆ ਅੱਜ ਇੱਥੇ ਨਗਰ ਕੀਰਤਨ ਜਿਹੜੇ ਆ ਉਹ ਸਜਾਏ ਗਏ ਨੇ। ਨਗਰ ਕੀਰਤਨਾਂ ਦੀਆਂ ਜਿਹੜੀਆਂ ਨੇ ਉਹ ਤਿਆਰੀਆਂ ਹੋ ਚੁੱਕੀਆਂ ਨੇ ਤੇ ਮੇਰੀ ਬੈਕ ਸਾਈਡ ਤੇ ਜਿਹੜਾ ਆ ਉਹ ਗੁਰਦੁਆਰਾ ਸਾਹਿਬ ਆ, ਜਿੱਥੋਂ ਕਿ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਆ ਨਗਰ ਕੀਰਤਨ ਜਿਹੜਾ ਆ ਸਜਾਇਆ ਗਿਆ ਆ। ਨਗਰ ਕੀਰਤਨ ਜਲਦ ਜਿਹੜਾ ਆ ਉਹ ਪਿੰਡ ਦੇ ਵਿੱਚ ਨਗਰ ਪਰਿਕਰਮਾ ਦੇ ਲਈ ਚੱਲੇਗਾ, ਚਾਲੇ ਪਏਗਾ। ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਪਹਿਲਾ ਪੜਾਅ ਆ ਜਿਹੜਾ ਅਸੀਂ ਉਸ ਸਥਾਨ ਦੇ ਉੱਤੇ ਖੜੇ ਆ। ਪਹਿਲਾ ਪੜਾਅ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਹੋ ਕਿ ਗੁਰਦੁਆਰਾ ਸਾਹਿਬ ਤੋਂ ਬਿਲਕੁਲ ਬਾਹਰ ਨਿਕਲਦੇ ਆਈ ਜੋ ਕਿ ਪੁਰਾਣਾ ਬਾਜ਼ਾਰ ਜਿਹੜਾ ਪਿੰਡ ਗੁਰਦਾਸ ਨੰਗਲ ਦਾ ਵੱਜਦਾ ਸੀ, ਉਹ ਪੁਰਾਤਨ ਬਾਜ਼ਾਰ ਦੇ ਵਿੱਚ ਹੀ ਅਸੀਂ ਇਸ ਟਾਈਮ ਖੜੇ ਆ, ਜਿੱਥੇ ਕਿ ਪਹਿਲਾ ਪੜਾਅ ਹੋਵੇਗਾ ਤੇ ਇਸ ਤੋਂ ਫਿਰ ਅੱਗੇ ਦਾ ਜਿਹੜਾ ਆ ਪਿੰਡ ਦੀ ਪਰਿਕਰਮਾ ਦੇ ਲਈ ਜਿਹੜਾ ਆ ਉਹ ਨਗਰ ਕੀਰਤਨ ਚਾਲੇ ਪੈਣਗੇ। ਤੇ ਬਣੇ ਰਹੋ ਇਸੇ ਤਰ੍ਹਾਂ DPC Punjabi ਤੇ, ਤਾਂ ਕਿ ਤੁਹਾਨੂੰ ਅੱਜ ਜਿਹੜੇ ਆ ਗੁਰਦੁਆਰਾ ਸਾਹਿਬ ਤੋਂ ਜਿਹੜਾ ਆ ਨਗਰ ਕੀਰਤਨ ਗੁਰਦਾਸ ਨੰਗਲ ਦੀਆਂ ਸੰਗਤਾਂ ਦੇ ਨਾਲ ਜਿਹੜੇ ਆ ਤੁਹਾਨੂੰ ਦਰਸ਼ਨ ਦੀਦਾਰੇ ਕਰਵਾਉਂਦੇ ਆ। ਇਸੇ ਤਰ੍ਹਾਂ ਬਣੇ ਰਹੋ ਅੰਤ ਤੇ, ਨਾਲ ਦੀ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ।
ਪਟਨੇ ਚ ਚੰਨ ਚੜ੍ਹਿਆ, ਸਾਰੇ ਜੱਗ ਵਿੱਚ ਹੋਈਆਂ ਰੁਸ਼ਨਾਈਆਂ। ਪਟਨੇ ਚ ਚੰਨ ਚੜ੍ਹਿਆ, ਸਾਰੇ ਜੱਗ ਵਿੱਚ ਹੋਈਆਂ ਰੁਸ਼ਨਾਈਆਂ।
ਪਟਨੇ ਚ ਚੰਨ ਚੜ੍ਹਿਆ, ਸਾਰੇ ਜੱਗ ਵਿੱਚ ਹੋਈਆਂ ਰੁਸ਼ਨਾਈਆਂ। ਪਟਨੇ ਚ ਚੰਨ ਚੜ੍ਹਿਆ, ਸਾਰੇ ਜੱਗ ਵਿੱਚ
ਹੋਈਆਂ ਰੁਸ਼ਨਾਈਆਂ। ਮੋਰ ਪਿਤ ਪੁਰਬ ਕੀ ਅਸ ਧਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਗਗਨਪ੍ਰੀਤ ਦੇ ਨਾਂ ਤੋਂ ਅਰਦਾਸਾਂ ਹੋ ਰਹੀਆਂ ਨੇ। ਸਤਿਗੁਰੂ ਪਾਤਸ਼ਾਹ ਦੇਸਾਂ ਪ੍ਰਦੇਸਾਂ 'ਚ ਬੱਚਿਆਂ ਦੇ ਹਰ ਜਗ੍ਹਾ ਸਹਾਈ ਹੋਣਾ, ਮਿਹਰਾਂ ਕਰਨੀਆਂ, ਚੜ੍ਹਦੀ ਕਲਾ ਰੱਖਣੀ ਜੀ। ਮੋਰ ਪਿਤ ਪੁਰਬ ਕੀ ਅਸ ਧਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਜਬ ਹੀ ਜਾਤ ਤਰਵੇਣੀ ਭਈ, ਪੁੰਨ ਦਾਨ ਦਿਨ ਕਰਤਬ ਭਏ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੈ ਪਵ ਲਿਓ। ਰੱਬ ਗੋਬਿੰਦ ਰੂਪ ਧਾਰ ਆ ਗਿਆ, ਦੁਖੀਆਂ ਦੇ ਦੁੱਖ ਸੁਣ ਕੇ। ਰੱਬ ਗੋਬਿੰਦ ਰੂਪ ਧਾਰ ਆ ਗਿਆ, ਦੁਖੀਆਂ ਦੇ ਦੁੱਖ ਸੁਣ ਕੇ। ਰੱਬ
ਗੋਬਿੰਦ ਰੂਪ ਧਾਰ ਆ ਗਿਆ, ਦੁਖੀਆਂ ਦੇ ਦੁੱਖ ਸੁਣ ਕੇ। ਰੱਬ ਗੋਬਿੰਦ ਰੂਪ ਧਾਰ ਆ ਗਿਆ, ਦੁਖੀਆਂ ਦੇ ਦੁੱਖ ਸੁਣ ਕੇ।
ਦੁਖੀਆਂ ਦੇ ਜੀ ਦੁੱਖ ਸੁਣ ਕੇ, ਦੁਖੀਆਂ ਦੇ ਜੀ ਦੁੱਖ ਸੁਣ ਕੇ, ਦੁਖੀਆਂ ਦੇ ਜੀ
ਦੁੱਖ ਸੁਣ ਕੇ, ਜੀ ਦੁਖੀਆਂ ਦੇ ਦੁੱਖ ਸੁਣ ਕੇ।
ਰੱਬ ਗੋਬਿੰਦ ਰੂਪ ਧਾਰਿਆ ਗਿਆ, ਦੁਖੀਆਂ ਦੇ ਦੁੱਖ ਸੁਣ ਕੇ। ਰੱਬ ਗੋਬਿੰਦ ਰੂਪ ਧਾਰਿਆ ਗਿਆ, ਦੁਖੀਆਂ ਦੇ ਦੁੱਖ ਸੁਣ ਕੇ।
ਰੱਬ ਗੋਬਿੰਦ ਰੂਪ ਧਾਰਿਆ ਗਿਆ, ਦੁਖੀਆਂ ਦੇ ਦੁੱਖ ਸੁਣ ਕੇ। ਰੱਬ ਗੋਬਿੰਦ ਰੂਪ ਧਾਰਿਆ ਗਿਆ, ਦੁਖੀਆਂ ਦੇ ਦੁੱਖ ਸੁਣ ਕੇ।
ਹਮ ਡੋਲਤ ਬੇੜੀ ਪਾਪ ਪਰੀ ਹੈ, ਭਵਨ ਲਗੈ ਮਤ ਜਾਈ। ਧਨ ਮੁਖ ਸਿੱਧ ਭੇਟਨ ਕੋ ਆਏ, ਧਨ ਮੁਖ ਸਿੱਧ ਭੇਟਨ ਕੋ ਆਏ।
ਆਏ ਧੰਨ ਮੁਖ ਕੋ ਆਏ।
ਨੀਚੋ ਦੇ ਵਡਿਆਈ ਗੁਰ ਤਾਰ ਤਾਰਨ ਹਾਰਿਆ, ਦੇ ਭਗਤ ਪੂਰਨ ਅਬਨਾਸੀ, ਦੇ ਭਗਤ ਪੂਰਨ ਅਬਨਾਸੀ।
ਤੇ ਭਗਤ ਪੂਰਨ ਅਬਨਾਸੀ, ਤੇ ਭਗਤ ਪੂਰਨ ਅਬਨਾਸੀ।
ਓ ਤੁਝ ਕੋ ਬਲਹਾਰਿਆ ਸਾਨੂੰ ਧਾਰਿਆ, ਬਾਜਾਂ ਵਾਲੇ ਗੁਰਾਂ ਨੇ ਸਾਨੂੰ ਧਾਰਿਆ, ਬਾਜਾਂ ਵਾਲੇ ਗੁਰਾਂ ਨੇ ਸਾਨੂੰ ਧਾਰਿਆ।
ਬਾਜਾਂ ਵਾਲੇ ਗੁਰਾਂ ਨੇ ਸਾਨੂੰ ਧਾਰਿਆ, ਬਾਜਾਂ ਵਾਲੇ ਗੁਰਾਂ ਨੇ।
ਜਿਨ੍ਹਾਂ ਆਣ ਕੇ ਗਰੀਬਾਂ ਦੀ ਬਾਂਹ ਫੜ ਲਈ, ਜਿਨ੍ਹਾਂ ਆਣ ਕੇ ਗਰੀਬਾਂ ਦੀ ਬਾਂਹ ਫੜ ਲਈ।
ਜਿਨ੍ਹਾਂ ਆਣ ਕੇ ਗਰੀਬਾਂ ਦੀ ਬਾਂਹ ਫੜ ਲਈ, ਉਹ ਜਿਨ੍ਹਾਂ ਆਣ ਕੇ ਗਰੀਬਾਂ ਦੀ ਬਾਂਹ ਫੜ ਲਈ।
ਸਾਨੂੰ ਧਾਰਿਆ ਬਾਜਾਂ ਵਾਲੇ ਗੁਰਾਂ ਨੇ, ਸਾਨੂੰ ਧਾਰਿਆ ਬਾਜਾਂ ਵਾਲੇ ਗੁਰਾਂ ਨੇ।
ਸਾਨੂੰ ਧਾਰਿਆ ਬਾਜਾਂ ਵਾਲੇ ਗੁਰਾਂ ਨੇ, ਸਾਨੂੰ ਧਾਰਿਆ ਬਾਜਾਂ ਵਾਲੇ ਗੁਰਾਂ ਨੇ।
ਸਿੱਧ ਸਾਧਕ ਜੋਗੀ ਅਰ ਜੰਗਮ, ਏਕ ਸਿੱਧ ਜਿਨ ਧਿਆਇਆ। ਭਰਸਤ ਪੈਰ ਸਿਜਤ ਤੇ ਸੁਆਮੀ, ਭਰਸਤ ਪੈਰ ਸਿਜਤ ਤੇ ਸੁਆਮੀ।
ਭਰਗਤ ਭੈਰਵ ਜਗਤ ਦੇ ਸੁਆਮੀ, ਭਰਗਤ ਭੈਰਵ ਜਗਤ ਦੇ ਸੁਆਮੀ।
ਭਰਸਤ ਪੈਰ ਸਿਜਤ ਤੇ ਸੁਆਮੀ, ਭਰਸਤ ਪੈਰ ਸਿਜਤ ਤੇ ਸੁਆਮੀ।
ਭਰਗਤ ਭੈਰਵ ਜਗਤ ਦੇ ਸੁਆਮੀ, ਭਰਗਤ ਭੈਰਵ ਜਗਤ ਦੇ ਸੁਆਮੀ।
ਅੱਖਰ ਜਿਨ ਕੋ ਆਇਆ ਸਾਨੂੰ ਧਾਰਿਆ, ਬਾਜਾਂ ਵਾਲੇ ਗੁਰਾਂ ਨੇ ਸਾਨੂੰ ਧਾਰਿਆ, ਕਲਗੀਆਂ ਵਾਲੇ ਪਾਤਸ਼ਾਹ ਸਾਨੂੰ
ਸਾਨੂੰ ਧਾਰਿਆ, ਕਲਗੀਆਂ ਵਾਲੇ ਬਾਦਸ਼ਾਹ ਸਾਨੂੰ ਧਾਰਿਆ, ਕਲਗੀਆਂ ਵਾਲੇ ਪਾਤਸ਼ਾਹ।
ਜਪ ਤਪ ਸੰਜਮ ਕਰਮ ਨਾ ਜਾਣਾ, ਨਾਮ ਜਪੀ ਪ੍ਰਭ ਤੇਰਾ। ਗੁਰ ਪਰਮੇਸ਼ਰ ਨਾਨਕ ਭੇਟਿਓ, ਗੁਰ ਪਰਮੇਸ਼ਰ ਨਾਨਕ ਭੇਟਿਓ।
ਪਰਮੇਸ਼ਰ ਨਾਨਕ ਭੇਟਿਓ, ਪਰਮੇਸ਼ਰ ਨਾਨਕ ਭੇਟਿਓ।
ਸਾਚੈ ਸ਼ਬਦ ਨਿਬੇੜਾ ਸਾਨੂੰ ਤਾਰਿਆ, ਕਲਗੀਆਂ ਵਾਲੇ ਪਾਤਸ਼ਾਹ ਸਾਨੂੰ ਤਾਰਿਆ, ਬਾਜਾਂ ਵਾਲੇ ਪਾਤਸ਼ਾਹ
ਸਾਨੂੰ ਤਾਰਿਆ, ਬਾਜਾਂ ਵਾਲੇ ਪਾਤਸ਼ਾਹ ਉਹ ਸਾਨੂੰ ਤਾਰਿਆ, ਕਲਗੀਆਂ
ਵਾਲੇ ਪਾਤਸ਼ਾਹ।
ਖੰਡੋ
ਕੋਟ ਅਪਰਾਧ ਹਮਾਰੇ ਖੰਡੋ, ਕੋਟ ਅਪਰਾਧ ਹਮਾਰੇ ਖੰਡੋ,
ਕੋਟ ਅਪਰਾਧ ਹਮਾਰੇ ਖੰਡੋ, ਕੋਟ ਅਪਰਾਧ ਹਮਾਰੇ ਖੰਡੋ।
ਅਨਕ ਵਿਧੀ ਸਮਝਾਓ, ਅਨਕ ਵਿਧੀ ਸਮਝਾਓ,
ਅਣਖ ਵਿਧੀ ਸਮਝਾਵੋ ਜੀ, ਅਣਖ ਵਿਧੀ ਸਮਝਾਵੋ।
ਹਮੇ ਅਗਿਆਨ ਅਲਪ ਮਤ ਥੋਰੀ, ਹਮੇ ਅਗਿਆਨ ਅਲਪ ਮਤ ਥੋਰੀ,
ਹਮੇ ਅਗਿਆਨ ਅਲਪ ਮਤ ਥੋਰੀ, ਹਮੇ ਅਗਿਆਨ ਅਲਪ ਮਤ ਥੋਰੀ।
ਓ ਤੁਮ ਆਪਨ ਬਿਰਦ ਖਾਵੋ, ਮੈਂ ਕਿਹੜੇ ਕਿਹੜੇ ਗਾਵਾਂ ਮਾਲਕ। ਜਿਹਵਾ ਏਕ ਤੇ ਅਨੇਕ ਗੁਣ ਤੇਰੇ, ਮੈਂ ਕਿਹੜੇ ਕਿਹੜੇ ਗਾਵਾਂ ਮਾਲਕਾ।
ਜਿਹਵਾ ਏਕ ਤੇ ਅਨੇਕ ਗੁਣ ਤੇਰੇ, ਮੈਂ ਕਿਹੜੇ ਕਿਹੜੇ ਗਾਵਾਂ ਦਾਤਿਆ। ਜਿਹਵਾ ਏਕ ਤੇ ਅਨੇਕ ਗੁਣ ਤੇਰੇ, ਮੈਂ ਕਿਹੜੇ ਕਿਹੜੇ ਗਾਵਾਂ ਦਾਤਿਆ।
ਕਿਹੜੇ ਕਿਹੜੇ ਜੀ ਗਾਵਾਂ ਦਾਤਿਆ, ਮੈਂ ਕਿਹੜੇ ਕਿਹੜੇ ਜੀ ਗਾਵਾਂ ਦਾਤਿਆ।
ਕਿਹੜੇ ਕਿਹੜੇ ਜੀ ਗਾਵਾਂ ਦਾਤਿਆ, ਮੈਂ ਕਿਹੜੇ ਕਿਹੜੇ ਜੀ ਗਾਵਾਂ ਦਾਤਿਆ।
ਜਿਹਵਾ ਏਕ ਤੇ ਅਨੇਕ ਗੁਣ ਤੇਰੇ, ਮੈਂ ਕਿਹੜੇ ਕਿਹੜੇ ਗਾਵਾਂ ਦਾਤਿਆ। ਜਿਹਵਾ ਏਕ ਤੇ ਅਨੇਕ ਗੁਣ ਤੇਰੇ, ਮੈਂ ਕਿਹੜੇ ਕਿਹੜੇ ਗਾਵਾਂ ਦਾਤਿਆ।
ਜਿਹਵਾ ਏਕ ਤੇ ਅਨੇਕ ਗੁਣ ਤੇਰੇ, ਮੈਂ ਕਿਹੜੇ ਕਿਹੜੇ ਗਾਵਾਂ ਦਾਤਿਆ। ਉਹ ਜਿਹਵਾ ਏਕ ਤੇ ਅਨੇਕ ਤੇਰੇ, ਮੈਂ
ਸਿੰਘ ਜੀ ਆਸਟ੍ਰੇਲੀਆ ਤੇ ਧਰਮਪ੍ਰੀਤ ਸਿੰਘ ਉਹਨਾਂ ਦੇ ਨਾਂ ਤੋਂ ਸਰਪੰਚ ਸਾਹਿਬ ਅਰਦਾਸਾਂ ਕਰਾ ਰਹੇ ਨੇ ਸਤਿਗੁਰ ਪਾਤਸ਼ਾਹ ਦੇਸਾਂ ਪ੍ਰਦੇਸਾਂ 'ਚ ਬੱਚਿਆਂ ਤੇ ਮਿਹਰ ਕਰਨੀ, ਦਇਆ ਕਰਨੀ, ਸੋ ਸੋ ਟਾਉਣਾ ਬੱਚੇ ਹੋ ਪੱਕੇ ਹੋ ਕੇ ਘਰ ਆਉਣ ਤੇ ਉਹਨਾਂ ਦੀਆਂ ਵਿਆਹਾਂ ਦੀਆਂ ਖੁਸ਼ੀਆਂ ਮਨਾਈਆਂ ਜਾਣ। ਇਸੇ ਤਰ੍ਹਾਂ ਸੰਗਤਾਂ ਰਲ ਮਿਲ ਕੇ ਖੁਸ਼ੀਆਂ ਦੇਣ, ਸਤਿਗੁਰ ਪਾਤਸ਼ਾਹ ਮਿਹਰਾਂ ਕਰਨ ਜੀ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸਹੇਲੇ, ਰਾਖੋ ਰਾਖਣ ਹਾਰ ਦਿਆਲਾ, ਰਾਖੋ ਰਾਖਣ ਹਾਰ ਦਿਆਲਾ।
ਰਾਖੋ ਰਾਖਣ ਹਾਰ ਦਿਆਲਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਸੋਢੀ ਸੁਲਤਾਨ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਧੰਨ ਧੰਨ ਜਾਗਦੀ ਜੋਤ, ਸਮਰੱਥ ਗੁਰੂ ਗਿਆਨ ਦੇ ਸਾਗਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਛਤਰ ਛਾਇਆ ਹੇਠ ਪਿੰਡ ਗੁਰਦਾਸ ਨੰਗਲ ਦੀਆਂ ਸੰਗਤਾਂ, ਜੋ ਕਿ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਪੁਰਬ, ਅਵਤਾਰ ਪੁਰਬ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾ ਰਹੀਆਂ ਹਨ, ਜਥਾ ਸ਼ਕਤ ਭੇਟਾਵਾਂ ਵੀ ਅਰਪਣ ਕਰ ਰਹੀਆਂ ਹਨ, ਜੋ ਕਿ ਅੱਜ ਤੋਂ 13 ਦਿਨ ਪਹਿਲਾਂ ਇਸ ਸੰਬੰਧ ਦੇ ਵਿੱਚ ਜੋ ਕਿ ਪ੍ਰਭਾਤ ਫੇਰੀਆਂ ਪ੍ਰਾਰੰਭ ਹੋਈਆਂ ਸੀ, ਜੋ ਕਿ ਇਹ ਪ੍ਰਭਾਤ ਫੇਰੀਆਂ ਦਾ ਰਸਮੋ ਰਿਵਾਜ ਹੈ, ਇਹ ਬਾਬਾ ਬੁੱਢਾ ਸਾਹਿਬ ਜੀ ਤੋਂ ਪ੍ਰਚਲਿਤ ਹੋਇਆ ਸੀ, ਕਿਉਂਕਿ ਜਦੋਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਜਹਾਂਗੀਰ ਬਾਦਸ਼ਾਹ ਨੇ ਚੰਦੂ ਦੇ ਕਹਿਣ ਉੱਤੇ ਕੈਦ ਕੀਤਾ ਸੀ, ਉਸ ਤੋਂ ਉਪਰੰਤ ਬਾਬਾ ਬੁੱਢਾ ਸਾਹਿਬ ਜੀ ਨੂੰ ਮਾਤਾ ਗੰਗਾ ਜੀ ਨੇ ਭੇਜਿਆ। ਬਾਬਾ ਬੁੱਢਾ ਸਾਹਿਬ, ਭਾਈ ਗੁਰਦਾਸ ਜੀ, ਭਾਈ ਪੈੜਾ ਜੀ, ਭਾਈ ਮੱਝ ਜੀ, ਹੋਰ ਸਿੱਖਾਂ ਸੰਗਤਾਂ ਭਗਤਾਂ ਸਮੇਤ, ਜਿਨ੍ਹਾਂ ਨੇ ਢੋਲਕੀਆਂ ਛੈਣੇ ਲੈ ਕਰਕੇ ਉੱਥੋਂ ਗਵਾਲੀਅਰ ਦੇ ਕਿਲ੍ਹੇ ਨੂੰ ਚਾਲੇ ਪਾਏ। ਗਵਾਲੀਅਰ ਦੇ ਕਿਲ੍ਹੇ ਵਿੱਚ ਜਾ ਕਰਕੇ ਬਾਬਾ ਬੁੱਢਾ ਸਾਹਿਬ ਜੀ ਨੇ ਸ਼ਬਦ ਚੌਂਕੀ ਦੇ ਰੂਪ ਵਿੱਚ ਕਿਲ੍ਹੇ ਦੇ ਘੇਰੇ ਘੇਰੇ ਰੋਜ਼ ਪਰਕਰਮਾ ਕਰਨੀਆਂ। ਜਿੰਨਾ ਚਿਰ ਜਹਾਂਗੀਰ ਬਾਦਸ਼ਾਹ ਝੁਕ ਨਹੀਂ ਗਿਆ, ਬਾਬਾ ਬੁੱਢਾ ਸਾਹਿਬ ਜੀ ਨੇ ਓਨਾ ਚਿਰ ਗੁਰਬਾਣੀ ਦਾ ਕੀਰਤਨ ਜਾਰੀ ਰੱਖਿਆ। ਇਸ ਨੂੰ ਚੌਂਕੀ ਦਾ ਨਾਮ ਦਿੱਤਾ, ਜੋ ਕਿ ਅੱਜ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਅਰਦਾਸ ਤੋਂ ਉਪਰੰਤ ਪਰਕਰਮਾ ਦੇ ਵਿੱਚ ਚੌਂਕੀ ਜਾਂਦੀ ਹੈ, ਜੋ ਕਿ ਝੰਡੇ ਬੁੰਗੇ ਅਰਦਾਸ ਹੋ ਕਰਕੇ ਸਮਾਪਤੀ ਹੁੰਦੀ ਹੈ। ਇਹਨਾਂ ਚੌਂਕੀਆਂ ਦਾ ਰਸਮੋ ਰਿਵਾਜ ਅਜੇ ਵੀ ਚੱਲਦਾ ਪਿਆ ਹੈ ਕਿ ਇੱਕ ਚੌਂਕੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਚੌਦਸ ਦੀ ਰਾਤ ਸ੍ਰੀ ਤਰਨਤਾਰਨ ਸਾਹਿਬ ਜਾਂਦੀ ਹੈ। ਇੱਕ ਪਿੰਡ ਦਿਆਲਪੁਰਾ ਹੈ ਭਿੱਖੀਵਿੰਡ ਲਾਗੇ, ਬਾਬਾ ਬੁੱਢਾ ਸਾਹਿਬ ਜੀ ਦਾ ਸਥਾਨ ਹੈ, ਉੱਥੋਂ ਵੀ ਚੌਦਸ ਦੀ ਰਾਤ ਨੂੰ ਚੌਂਕੀ ਚੱਲਦੀ ਹੈ ਕਿ ਗੋਇੰਦਵਾਲ ਸਾਹਿਬ ਤੋਂ। ਇਹ ਚੌਂਕੀਆਂ ਦਾ ਰਸਮ ਰਿਵਾਜ ਬਾਬਾ ਬੁੱਢਾ ਸਾਹਿਬ ਤੋਂ ਅਜੇ ਪ੍ਰਚਲਿਤ ਹੈ, ਜਿਨ੍ਹਾਂ ਨੂੰ ਅੱਜ ਕੱਲ ਪ੍ਰਭਾਤ ਫੇਰੀਆਂ ਦਾ ਰੂਪ, ਪ੍ਰਭਾਤ ਫੇਰੀਆਂ ਦਾ ਨਾਮ ਦਿੱਤਾ ਗਿਆ ਹੈ। ਇਸ ਸੰਬੰਧ ਵਿੱਚ ਗੁਰਦਾਸ ਨੰਗਲ ਦੀਆਂ ਸੰਗਤਾਂ ਕਾਫੀ ਦਿਨਾਂ ਤੋਂ ਸੰਗਤਾਂ ਬੱਚਿਆਂ ਬੀਬੀਆਂ ਸਮੇਤ ਬੜੀ ਸ਼ਰਧਾ ਤੇ ਭਾਵਨਾ ਨਾਲ ਅੰਮ੍ਰਿਤ ਵੇਲੇ ਉੱਠ ਕੇ ਠੰਡ ਦੀ ਨਾ ਪ੍ਰਬੰਧ ਕਰਕੇ ਪਰਵਾਹ ਕਰਦੇ ਹੋਏ, ਜਿਹਨੇ ਅੰਮ੍ਰਿਤ ਵੇਲੇ ਗੁਰੂ ਘਰ ਪਹੁੰਚ ਕਰਕੇ ਪ੍ਰਭਾਤ ਫੇਰੀ ਨਗਰ ਦੀ ਪਰਿਕਰਮਾ ਕਰਦੀ ਸੀ। ਕਈਆਂ ਪ੍ਰੇਮੀਆਂ ਦੇ ਘਰਾਂ ਵਿੱਚ ਚਾਹ ਪਾਣੀ ਦਾ ਲੰਗਰ ਵੀ ਛਕਦੀਆਂ ਸਨ ਸੰਗਤਾਂ, ਉੱਥੇ ਸ਼ਬਦ ਕੀਰਤਨ ਕਰਦੀਆਂ ਸਨ। ਉਪਰੰਤ ਪੜਾਅ ਦਰ ਪੜਾਅ ਚਾਲੇ ਪਾਉਂਦੀਆਂ ਹੋਈਆਂ ਸੰਗਤਾਂ ਗੁਰਦੁਆਰਾ ਸਾਹਿਬ ਸੰਪੂਰਨਤਾ ਕਰਦੀ ਅਰਦਾਸ ਬੇਨਤੀ ਤੋਂ ਬਾਅਦ ਸੰਗਤਾਂ ਘਰਾਂ ਨੂੰ ਜਾਂਦੀਆਂ ਸਨ। ਅੱਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਸੰਗਤਾਂ ਸਮੇਤ ਛਤਰ ਛਾਇਆ ਹੇਠ ਇੱਕ ਵਿਸ਼ਾਲ ਨਗਰ ਕੀਰਤਨ ਗੁਰਦਾਸ ਨੰਗਲ ਦੀਆਂ ਸੰਗਤਾਂ ਨੇ ਗੁਰਦੁਆਰਾ ਮਾਈ ਆਤੋ ਜੀ ਤੋਂ ਆਰੰਭ ਕੀਤਾ, ਜੋ ਕਿ ਚਾਲੇ ਪਾ ਚੁੱਕਾ ਹੈ। ਪਹਿਲੇ ਪੜਾਅ ਤੋਂ ਹੁੰਦਾ ਹੋਇਆ ਦੂਸਰਾ ਪੜਾਅ ਸਰਦਾਰ ਗੁਰਨਾਮ ਸਿੰਘ ਜੀ ਸਰਪੰਚ ਸਾਹਿਬ ਜਿਨ੍ਹਾਂ ਦੇ ਗ੍ਰਹਿ ਵਿਖੇ ਆਇਆ ਹੈ। ਇਹ ਸੰਗਤਾਂ ਦੀਆਂ ਸੇਵਾਵਾਂ ਕਰ ਰਹੇ ਹਨ। ਫਲਾਂ ਫਰੂਟਾਂ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਸੰਗਤਾਂ ਦੀ ਸੇਵਾਵਾਂ ਕੀਤੀਆਂ ਸਨ। ਇਹ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਨਾਲ ਇਸ ਸਾਲ ਵੀ ਮਨਾ ਰਹੀਆਂ ਹਨ, ਬੜੀ ਸੇਵਾ ਕਰਦੀਆਂ ਹਨ ਸੰਗਤਾਂ, ਬੜੀ ਸ਼ਰਧਾ ਹੈ ਇਸ ਨਗਰ ਦੇ ਵਿੱਚ, ਜੋ ਕਿ ਸਤਿਗੁਰਾਂ ਦੇ ਮਹਾਨ ਗੁਰਪੁਰਬ ਮਨਾ ਰਹੀਆਂ ਹਨ। ਦੇਸਾਂ ਪ੍ਰਦੇਸਾਂ ਦੇ ਬੱਚੇ ਸਾਡੇ ਗਏ ਹਨ, ਉਹ ਵੀ ਸੇਵਾਵਾਂ ਭੇਜਦੇ ਹਨ। ਉਹਨਾਂ ਦਾ ਵੀ ਇਹ ਟੀਵੀ ਰਾਹੀਂ, ਡੀਪੀ ਟੀਵੀ ਰਾਹੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਕਵਰੇਜ ਕੀਤੀ ਹੈ ਨਗਰ ਕੀਰਤਨ ਦੀ, ਤੋਂ ਸਾਡੇ ਬੱਚੇ ਲਾਈਵ ਦੇਸਾਂ ਪ੍ਰਦੇਸਾਂ ਵਿੱਚ ਵੇਖ ਸਕਦੇ ਹਨ। ਜਿਹੜਾ ਨਹੀਂ ਵੀ ਆ ਸਕਦਾ, ਉਹ ਵੀ ਇਸ ਨਗਰ ਕੀਰਤਨ ਦੀ ਆਨੰਦ ਮਾਣ ਸਕਦਾ ਹੈ, ਜੋ ਕਿ ਹੁਣ ਸੰਗਤਾਂ ਬੜੀਆਂ ਸੱਜੀਆਂ ਸਨ। ਹੁਣ ਰਾਗੀ ਸਿੰਘ ਬੜੇ ਬਹੁਤ ਹੀ ਸਾਡੇ ਸੁੱਜੇ ਹੋਏ ਰਾਗੀ ਸਿੰਘ ਹਨ, ਜਿਹੜੇ ਸ਼ਬਦ ਕੀਰਤਨ ਨਾਲ ਸਾਨੂੰ ਨਿਹਾਲ ਕਰ ਰਹੇ ਸਨ, ਜੋ ਕਿ ਨਗਰ ਕੀਰਤਨ ਹੁਣ ਅਗਲੇ ਪੜਾਅ ਲਈ ਆਰੰਭ ਹੋਵੇਗਾ।
ਬਾਬਾ ਜੀ, ਜਿਵੇਂ ਕਿ ਅਸੀਂ ਦੇਖਦੇ ਆ ਕਿ ਬਹੁਤ ਸਾਰੇ ਥਾਵਾਂ ਦੇ ਉੱਤੇ ਜਿਹੜਾ ਨਗਰ ਕੀਰਤਨ ਸਜਾਇਆ ਜਾਂਦਾ, ਜ਼ਿਆਦਾਤਰ ਟਰਾਲੀਆਂ, ਗੱਡੀਆਂ, ਜੇ ਢੁਕਵੀਆਂ ਜਗ੍ਹਾ ਨੇ ਤਾਂ ਉੱਥੇ ਛੋਟੀਆਂ ਗੱਡੀਆਂ ਦੇ ਉੱਤੇ ਵੀ ਨਗਰ ਕੀਰਤਨ ਸਜਾਏ ਜਾਂਦੇ ਨੇ। ਪਰ ਇੱਥੇ ਸਭ ਤੋਂ ਵਧੀਆ ਦੇਖਣ ਨੂੰ ਚੀਜ਼ ਮਿਲਦੀ ਕਿ ਪੁਰਾਤਨ ਸਮੇਂ ਦੀ ਤਰ੍ਹਾਂ ਜਿਹੜਾ ਆ ਮਹਾਰਾਜ ਜੀ ਦੀ ਪਾਲਕੀ ਜਿਹੜੀ ਉਹ ਮੋਢਿਆਂ ਤੇ ਸਜਾ ਕੇ ਜਿਹੜਾ ਨਗਰ ਕੀਰਤਨ ਕੀਤਾ ਜਾਂਦਾ, ਕੀ ਕਹਿਣਾ ਚਾਹੋਗੇ?
ਜੋ ਕਿ ਇਹ ਉਪਰਾਲਾ ਵੀ ਵਧੀਆ ਹੈ ਟਰੈਕਟਰ ਟਰਾਲੀਆਂ ਵਾਲਾ, ਜੋ ਕਿ ਉਹ ਜੋ ਨਗਰ ਕੀਰਤਨ ਹੈ ਉਹ ਪਿੰਡ ਦੇ ਬਾਹਰ-ਬਾਹਰ ਵੱਡੀਆਂ ਸੜਕਾਂ ਤੇ ਜਾਂ ਕਈਆਂ ਪਿੰਡਾਂ ਦੇ ਵਿੱਚ ਜਾਂਦਾ ਸੀ, ਕਿਉਂਕਿ ਇਹ ਜਿਹੜਾ ਹੈਗਾ ਪਾਲਕੀ ਸਾਹਿਬ ਜਿਹੜਾ ਮੋਢਿਆਂ ਤੇ ਸੰਗਤਾਂ ਸੇਵਾ ਕਰਦੀਆਂ ਪੁਰਾਤਨ ਰੂਪ ਅਨੁਸਾਰ, ਤੇ ਜਿਹਦੇ ਘਰ ਵਿੱਚ ਜਗ੍ਹਾ ਛੋਟੀ ਹੈ, ਗਲੀ ਦੀ ਛੋਟੀ ਹੈ, ਉਸ ਗਲੀ ਦੇ ਵਿੱਚ ਵੀ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਮੁਬਾਰਕ ਚਰਨ ਪਾਉਂਦੇ ਹਨ, ਸੰਗਤਾਂ ਦੀਆਂ ਮਨੋਭਾਵਨਾਵਾਂ ਸੰਪੂਰਨ ਕਰਦੇ ਹਨ। ਸੰਗਤਾਂ ਵਿੱਚ ਬੜੀ ਸ਼ਰਧਾ ਹੈ, ਇਹ ਸੰਗਤ ਪਿੰਡ ਦੇ ਵਿੱਚ ਬੜੀ ਸ਼ਰਧਾ ਹੈ ਤੇ ਮੋਢਿਆਂ ਉੱਤੇ ਪਾਲਕੀ ਸਾਹਿਬ ਚੁੱਕ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਪਾਵਨ ਸਰੂਪ ਹੈ ਉਹ ਘਰ ਘਰ ਦਰਸ਼ਨ ਕਰਾਉਂਦੇ ਹਨ ਸੰਗਤਾਂ ਨੂੰ। ਸੰਗਤਾਂ ਬੜੇ ਉਤਸ਼ਾਹ ਨਾਲ ਸੇਵਾ ਕਰਦੀਆਂ ਹਨ, ਜਥਾ ਸ਼ਕਤ ਭੇਟਾਵਾਂ ਵੀ ਅਰਪਣ ਕਰਦੀਆਂ ਸਨ ਤੇ ਉਹ ਸਤਿਗੁਰੂ ਜੀ ਸਤਿਗੁਰਾਂ ਦਾ ਮਾਣ ਸਤਿਕਾਰ ਵੀ ਕਰਦੀਆਂ ਹਨ। ਜੋ ਇਹ ਨਗਰ ਦੇ ਵਿੱਚ ਬਹੁਤ ਹੀ ਪਤਵੰਤੇ ਸੱਜਣ, ਬਹੁਤ ਸੂਝਵਾਨ ਸੱਜਣ ਰਹਿੰਦੇ ਹਨ, ਜੋ ਕਿ ਕਾਰਜ ਹਰ ਸਾਲ ਦੀ ਤਰ੍ਹਾਂ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਗੁਰਦਾਸ ਨਗਰ ਦੀਆਂ ਸੰਗਤਾਂ ਮਨਾ ਰਹੀਆਂ ਨੇ ਤੇ ਅੱਜ ਗੁਰਨਾਮ ਸਿੰਘ ਸਰਪੰਚ ਸਾਹਿਬ ਦੇ ਘਰ ਗੁਰੂ ਮਹਾਰਾਜ ਨੇ ਚਰਨ ਪਾਏ ਆ, ਸੰਗਤਾਂ ਨਾਲ ਆਈਆਂ ਵਾ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਮਹਾਰਾਜ ਜੀ ਦਾ ਵੀ। ਜਿਹੜੇ ਸਾਡੇ ਬੱਚੇ ਬਾਹਰ ਗਏ ਆ ਵਿਦੇਸ਼ਾਂ 'ਚ, ਉਹ ਸਾਨੂੰ ਫਿਰ ਕਹਿੰਦੇ ਆ ਵੀ ਗੁਰੂ ਮਹਾਰਾਜ ਨੂੰ ਘਰ ਬੁਲਾ ਕੇ ਸੰਗਤਾਂ ਦੀ ਸੇਵਾ ਕਰੋ। ਬਹੁਤ ਬਹੁਤ ਧੰਨਵਾਦ ਗੁਰੂ ਮਹਾਰਾਜ ਦਾ ਤੇ ਸੰਗਤਾਂ ਦਾ। ਇੰਨੀਆਂ ਗੱਲਾਂ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਨਾਨਕ ਕਰ ਕੇ ਖੋਲੇ ਤੇ ਆਓ ਸਾਰੇ ਬਣ ਚੱਲੀਏ, ਸਤਿਗੁਰ ਬਾਜਾਂ ਵਾਲੇ।
ਦੇ ਗੋਲੇ ਤੇ ਆਓ ਸਾਰੇ ਬਣ ਚੱਲੀਏ।
ਜੀ ਬਾਜਾਂ ਵਾਲੇ ਦੇ ਗੋਲੇ ਆਓ ਸਾਰੇ ਬਣ ਚੱਲੀਏ। ਸਤਿਗੁਰੂ ਬਾਜਾਂ ਵਾਲੇ ਦੇ ਗੋਲੇ ਆਓ ਸਾਰੇ ਬਣ ਚੱਲੀਏ।
ਤੁਮਰੀ ਸ਼ਰਨ ਤੁਮਾਰੀ ਆਸਾ ਤੁਮ ਹੀ ਸਜਣ ਸਹੇਲੇ। ਤੁਮਰੀ ਸ਼ਰਨ ਤੁਮਾਰੀ ਆਸਾ ਤੁਮ ਹੀ ਸਜਣ ਸਹੇਲੇ।
ਤੁਮਰੀ ਸ਼ਰਨ ਤੁਮਾਰੀ ਆਸਾ ਤੁਮ ਹੀ ਸਜਣ ਸਹੇਲੇ। ਜੀ ਤੁਮਰੀ ਸ਼ਰਨ ਤੁਮਾਰੀ ਆਸਾ ਤੁਮ ਹੀ ਸਜਣ ਸਹੇਲੇ।
ਰਾਖੋ ਰਾਖਣ ਹਾਰ ਦਿਆਲਾ, ਰਾਖੋ ਰਾਖਣ ਹਾਰ ਦਿਆਲਾ।
ਰਾਖੋ ਰਾਖਣ ਹਾਰ ਦਿਆਲਾ, ਰਾਖੋ ਰਾਖਣ ਹਾਰ ਦਿਆਲਾ।
ਨਾਨਕ ਕਰ ਕੇ ਗੋਲੇ ਜੀ ਆਓ ਸਾਰੇ ਬਣ ਚੱਲੀਏ। ਸਤਿਗੁਰ ਬਾਜਾਂ ਵਾਲੇ ਦੇ ਗੋਲੇ ਤੇ ਆਓ ਸਾਰੇ ਬਣ ਚੱਲੀਏ।
ਸਤਿਗੁਰ ਬਾਜਾਂ ਵਾਲੇ ਦੇ ਗੋਲੇ ਤੇ ਆਓ ਸਾਰੇ ਬਣ ਚੱਲੀਏ। ਸਤਿਗੁਰ ਬਾਜਾਂ ਵਾਲੇ ਦੇ ਗੋਲੇ ਤੇ ਆਓ ਸਾਰੇ ਬਣ ਚੱਲੀਏ।
ਵਧਾਈਆਂ ਸਤਿਗੁਰ ਤੈਨੂੰ ਵਧਾਈਆਂ ਜੀ, ਵਧਾਈਆਂ ਸਤਿਗੁਰ ਤੈਨੂੰ ਵਧਾਈਆਂ ਜੀ।
ਵਧਾਈਆਂ ਸਤਿਗੁਰ ਤੈਨੂੰ ਵਧਾਈਆਂ ਜੀ, ਵਧਾਈਆਂ ਸਤਿਗੁਰ ਤੈਨੂੰ ਵਧਾਈਆਂ ਜੀ।
ਵਧਾਈਆਂ ਤੇਰੀਆਂ ਸੰਗਤਾਂ ਨੂੰ, ਵਧਾਈਆਂ ਤੇਰੀਆਂ ਭਗਤਾਂ ਨੂੰ, ਗੁਰ ਸਿੰਘ ਖਾਲਸੇ ਭਾਈਆਂ ਨੂੰ ਵਧਾਈਆਂ ਜੀ। ਵਧਾਈਆਂ ਸਤਿਗੁਰ ਤੈਨੂੰ ਵਧਾਈਆਂ ਜੀ।
ਵਧਾਈਆਂ ਸਤਿਗੁਰ ਤੈਨੂੰ ਵਧਾਈਆਂ ਜੀ, ਵਧਾਈਆਂ ਸਤਿਗੁਰ ਤੈਨੂੰ ਵਧਾਈਆਂ ਜੀ।
ਰਾਗ ਰਤਨ ਪਰਵਾਰ ਪਰੀਆਂ, ਰਾਗ ਰਤਨ ਪਰਵਾਰ ਪਰੀਆਂ।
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 ਸ਼ਬਦ ਗਾਵਣ ਆਈਆਂ ਵਧਾਈਆਂ ਜੀ, ਵਧਾਈਆਂ ਸਤਿਗੁਰ ਤੈਨੂੰ ਵਧਾਈਆਂ ਜੀ।
ਵਧਾਈਆਂ ਸਤਿਗੁਰ ਤੈਨੂੰ ਵਧਾਈਆਂ ਜੀ, ਵਧਾਈਆਂ ਸਤਿਗੁਰ ਤੈਨੂੰ ਵਧਾਈਆਂ
ਜੀ।